Harff Punjabi channel ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਮੈਂ ਸਮੂਹ ਦਰਸ਼ਕਾਂ ਨੂੰ ਗੁਜ਼ਾਰਿਸ਼ ਕਰਾਂਗੀ ਕਿ ਇਸ ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਤੇ ਜਰੂਰ ਇਸ ਨੂੰ ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਵੀਡੀਓ ਰਾਹੀਂ ਮੈਂ ਦੱਸਣ ਜਾ ਰਹੀ ਹਾਂ ਨਿਰਮਲ ਰਿਸ਼ੀ ਜੀ, ਜਿਹੜੇ ਕਿ ਪੰਜਾਬੀ ਫਿਲਮੀ ਜਗਤ ਅਤੇ ਪੰਜਾਬੀ ਥੀਏਟਰ ਦੀ ਮਹਾਨ ਅਦਾਕਾਰਾ ਹੈ, ਉਹਨਾਂ ਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਪਦਮ ਸ਼੍ਰੀ ਪੁਰਸਕਾਰ ਦਿੱਤਾ ਜਾਣਾ ਹੈ, ਉਸ ਦੀ ਅਸੀਂ ਸ਼ਲਾਘਾ ਕਰਦੇ ਹਾਂ ਤੇ ਇਹ ਮਾਣ ਪੰਜਾਬੀਆਂ ਦਾ ਮਾਣ ਹੈ, ਪੰਜਾਬੀਅਤ ਦਾ ਮਾਣ ਹੈ। ਤੇ ਨਿਰਮਲ ਰਿਸ਼ੀ ਦੇ ਬਾਰੇ ਸਧਾਰਨ ਜਿਹੀ ਜਾਣਕਾਰੀ ਮੈਂ ਦੇਣਾ ਚਾਹਾਂਗੀ। ਨਿਰਮਲ ਰਿਸ਼ੀ ਪੰਜਾਬੀ ਥੀਏਟਰ ਦੀ ਅਜਿਹੀ ਅਦਾਕਾਰਾ ਹੈ ਜਿਸ ਦੀ ਵਿਸ਼ਵ ਪੱਧਰ ਤੇ ਵੱਖਰੀ ਪਛਾਣ ਹੈ। ਅਠਾਈ ਅਗਸਤ ਉੱਨੀ ਸੌ ਤਰਤਾਲੀ ਨੂੰ ਮਾਨਸਾ, ਪੰਜਾਬ ਵਿੱਚ ਜਨਮੀ ਨਿਰਮਲ ਰਿਸ਼ੀ ਨੇ ਉੱਨੀ ਸੌ ਸੱਤਰ ਤੋਂ ਅਦਾਕਾਰੀ ਦੇ ਖੇਤਰ ਵਿੱਚ ਵਿਸ਼ੇਸ਼ ਪ੍ਰਾਪਤੀਆਂ ਕਰਨੀਆਂ ਸ਼ੁਰੂ ਕੀਤੀਆਂ। ਪਿਤਾ ਬਲਦੇਵ ਕ੍ਰਿਸ਼ਨ ਰਿਸ਼ੀ ਤੇ ਮਾਂ ਬਚਨੀ ਦੀ ਲਾਡਲੀ ਨਿਰਮਲ ਸਕੂਲ ਦੇ ਦਿਨਾਂ ਤੋਂ ਹੀ ਥੀਏਟਰ ਰੰਗਮੰਚ ਨੂੰ ਪਸੰਦ ਕਰਦੀ ਸੀ। ਉਸ ਨੂੰ ਅਦਾਕਾਰੀ ਦਾ ਜਨੂੰਨ ਸੀ। ਸਕੂਲ ਕਾਲਜ ਪੱਧਰ ਦੀ ਵਧੀਆ ਖਿਡਾਰਨ ਰਹਿ ਚੁੱਕੀ ਨਿਰਮਲ ਰਿਸ਼ੀ ਨੇ ਐਮਫਿਲ ਤੱਕ ਦੀ ਪੜ੍ਹਾਈ ਸਰਕਾਰੀ ਕਾਲਜ ਪਟਿਆਲਾ ਵਿਖੇ ਕੀਤੀ। ਉਸ ਨੇ ਇੱਕ ਸਮਾਗਮ ਦੌਰਾਨ ਅਦਾਕਾਰੀ ਕੀਤੀ ਤੇ ਫਿਰ ਇਸ ਦੀ ਉਸ ਦੀ ਪ੍ਰਤਿਭਾ ਨੂੰ ਪਛਾਣ ਮਿਲੀ। ਪੰਜਾਬ ਦੀ ਪ੍ਰਸਿੱਧ ਥੀਏਟਰ ਆਰਟਿਸਟ ਜੋ ਵੀ ਜੋੜੀ ਹਰਪਾਲ ਟਿਵਾਣਾ ਤੇ ਨੀਨਾ ਟਿਵਾਣਾ ਦੇ ਨਿਰਦੇਸ਼ ਹੇਠ ਨਿਰਮਲ ਰਿਸ਼ੀ ਨੇ ਉੱਨੀ ਸੌ ਛਿਆਹਠ ਤੋਂ ਨਾਟਕਾਂ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਉਸ ਦਾ ਪਹਿਲਾ ਨਾਟਕ ਅਧੂਰੇ ਸੁਪਨੇ ਬਹੁਤ ਸਫਲ ਹੋਇਆ। ਫਿਰ ਉਸਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਵਿੱਚ ਬਤੌਰ ਖਲਨਾਇਕਾ, ਸਹਾਇਕ ਨਾਇਕਾ, ਮਾਸੀ, ਮਾਂ, ਭੂਆ ਅਤੇ ਹੋਰ ਰਿਸ਼ਤਿਆਂ ਦੇ ਰੂਪ ਵਿੱਚ ਅਦਾਕਾਰੀ ਕੀਤੀ ਤੇ ਨਿਰਮਲ ਰਿਸ਼ੀ ਹੁਣ ਵੀ ਕਰ ਰਹੇ ਹਨ। ਨਿਰਮਲ ਰਿਸ਼ੀ ਇੱਕ ਮੰਝੀ ਹੋਈ ਪ੍ਰੌੜ੍ਹ ਕਲਾਕਾਰ ਹੈ। ਜਿਸ ਫਿਲਮ ਵਿੱਚ ਨਿਰਮਲ ਰਿਸ਼ੀ ਹੋਵੇ, ਉਹ ਫਿਲਮ ਦਰਸ਼ਕਾਂ ਦੀ ਪਹਿਲੀ ਪਸੰਦ ਬਣ ਜਾਂਦੀ ਹੈ। ਤੇ ਨਿਰਮਲ ਰਿਸ਼ੀ ਦਾ ਆਪਣਾ ਇੱਕ ਵੱਖਰਾ ਮੁਕਾਮ ਹੈ। ਉਹਨਾਂ ਦੇ ਜੀਵਨ ਦੇ ਵਿੱਚ ਬੇ ਬਹੁਤ ਸਾਰੇ ਉਤਰਾਅ ਚੜ੍ਹਾਅ ਆਏ ਤੇ ਪਰ ਉਹਨਾਂ ਨੇ ਹਰ ਸਥਿਤੀ ਦਾ ਬੜਾ ਡਟ ਕੇ ਮੁਕਾਬਲਾ ਕੀਤਾ। ਨਿਰਮਲ ਰਿਸ਼ੀ ਜਿੱਥੇ ਇੱਕ ਵ ਵਧੀਆ ਅਦਾਕਾਰਾ ਹਨ, ਉੱਥੇ ਬਹੁਤ ਵਧੀਆ ਇਨਸਾਨ ਹਨ। ਉਹਨਾਂ ਦਾ ਆਪਣੇ ਕਦਮ ਦਰ ਕਦਮ ਪੰਜਾਬੀ ਸਾਹਿਤ, ਪੰਜਾਬੀ ਸੱਭਿਆਚਾਰਕ ਫਿਲਮਾਂ ਦੇ ਵਿੱਚ ਆਪਣਾ ਵਿਲੱਖਣ ਯੋਗਦਾਨ ਹੈ ਤੇ ਅੱਜ ਜਦੋਂ ਉਹਨਾਂ ਨੂੰ ਸ ਪਦਮ ਸ਼੍ਰੀ ਪੁਰਸਕਾਰ ਕਲਾ ਜਗਤ ਵਿੱਚ ਵਿਲੱਖਣ ਯੋਗਦਾਨ ਪਾਉਣ ਸਦਕਾ ਪਾਉਣ ਸਦਕਾ ਮਿਲ ਰਿਹਾ ਹੈ, ਤਾਂ ਅਸੀਂ ਸਭ ਆਪ ਨੂੰ ਮੁਬਾਰਕਬਾਦ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਭਵਿੱਖ ਵਿੱਚ ਵੀ ਉਹ ਆਪਣੀਆਂ ਵਧੀਆ, ਸੁੰਦਰ ਤੇ ਸੱਭਿਆਚਾਰਕ ਫਿਲਮਾਂ ਨਾਲ ਆਪਣੀ ਕਲਾ ਦੇ ਜੌਹਰ ਦਿਖਾਉਂਦੇ ਰਹਿਣਗੇ। ਹਰਫ ਪੰਜਾਬੀ ਚੈਨਲ ਵੱਲੋਂ ਬਹੁਤ ਬਹੁਤ ਮੁਬਾਰਕਾਂ।